ਮੰਦਭਾਗਾ ਹਾਦਸਾ ਹੋਇਆ, ਇੱਕ ਲੇਡੀ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਸੀਗੀ ਤੇ ਮਗਰ ਕੁੱਤੇ ਪੈ ਗਏ। ਮੈਂ ਤਾਂ ਮੌਕੇ ਦੀ ਸਰਕਾਰ, ਪੰਜਾਬ ਦੇ ਸੀਐਮ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਤੇ ਮੋਦੀ ਸਾਹਿਬ ਨੂੰ ਖਾਸ ਬੇਨਤੀ ਕਰੂੰਗਾ ਵੀ ਪਾਕਿਸਤਾਨ ਦੇ ਇੰਡੀਆ ਦੇ ਬਾਰਡਰ ਤੇ ਨਾ ਉੱਥੇ ਲੜਾਈ ਅਕਸਰ ਲੱਗੀ ਰਹਿੰਦੀ ਹੈ, ਕੁੱਤਿਆਂ ਨੂੰ ਚੱਕ ਕੇ ਉੱਥੇ ਹੀ ਛੱਡ ਦਿੱਤਾ ਜਾਵੇ ਜਿਹੜੇ ਅਵਾਰਾ ਨੇ। ਜਿਹੜੇ ਘਰਾਂ 'ਚ ਰੱਖਦੇ, ਚਲੋ ਕੇਅਰ ਹੁੰਦੀ, ਉਹ ਵਧੀਆ ਗੱਲ ਹੈ। ਵਧੀਆ ਏਰੀਆ ਮਾਡਲ ਟਾਊਨ ਦਾ, ਇੱਥੇ ਅਵਾਰਾ ਕੁੱਤੇ ਘੁੰਮਦੇ ਨੇ ਤੇ ਆਮ ਇਨਸਾਨਾਂ ਨੂੰ ਦਿੱਕਤ ਆਉਂਦੀ। ਅਸੀਂ ਲੋਕ ਇੰਨਾ ਟੈਕਸ ਪੇ ਕਰਦੇ ਆ, ਸਾਡੀ ਕੀ ਸਹੂਲਤ ਹੈਗੀ? ਕਾਓ ਸੈਸ ਇੰਨਾ ਲਿੱਤਾ ਜਾਂਦਾ, ਕਿੱਥੇ ਵਰਤੋਂ ਨਹੀਂ ਆ ਰਿਹਾ, ਗਾਂ ਮਾਤਾ ਦੀ ਬੇਅਦਬੀ ਹੁੰਦੀ।
ਦੇਖੋ, ਜਿੱਦਾਂ ਕਿ ਕੱਲ ਅਸੀਂ ਦੇਖਿਆ ਕਿ ਇੱਕ ਬੜਾ ਮੰਦਭਾਗੀ ਘਟਨਾ ਹੋਈ ਹੈ, ਇੱਕ ਲੇਡੀਜ਼ ਦੇ ਮਗਰ ਕੁੱਤੇ ਪੈ ਗਏ। ਦੇਖੋ, ਇਹ ਤਾਂ ਹਰ ਕੁੱਤਿਆਂ ਦਾ ਇੰਨਾ ਕੁ ਜ਼ਿਆਦਾ ਦਹਿਸ਼ਤ ਦਾ ਮਾਹੌਲ ਫੈਲਿਆ ਹੋਇਆ ਹੈ। ਬੱਚੇ ਅਸੀਂ ਘਰੋਂ ਬੱਚੇ ਕੋਈ ਸਮਾਨ ਲੈਣ ਵੀ ਭੇਜਦੇ ਹਾਂ ਤੇ ਸਾਨੂੰ ਡਰ ਲੱਗਦਾ ਹੈ ਕਿ ਕਿਤੇ ਬੱਚਿਆਂ ਦੇ ਮਗਰ ਕੁੱਤੇ ਪੈ ਨਾ ਜਾਣ। ਕਈ ਤਾਂ ਇੰਨੇ ਕੁ ਖੁੰਖਾਰੂ ਕੁੱਤੇ ਨੇ, ਉਹ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਨਿਚੋੜ ਦਿੰਦੇ ਨੇ। ਅਸੀਂ ਕਈ ਦੇਖਦੇ ਆ, ਇੰਨੀਆਂ ਕੁ ਨੈੱਟ ਦੇ ਉੱਪਰ ਵੀਡੀਓ ਆਉਂਦੀਆਂ ਨੇ ਕਿ 6-6, 7-7 ਕੁੱਤੇ ਇੱਕ ਇੱਕ ਬੱਚੇ ਨੂੰ ਪੈ ਜਾਂਦੇ ਨੇ। ਅਸੀਂ ਕਹਿੰਦੇ ਕਿ ਸਾਡੇ ਲੁਧਿਆਣਾ ਸ਼ਹਿਰ ਇੰਨਾ ਕਿ ਸਮਾਰਟ ਸਿਟੀ ਕਹਿੰਦੇ ਆ ਆਪਾਂ, ਸਮਾਰਟ ਸਿਟੀ ਹੈ, ਇੰਨਾ ਬਿਜ਼ਨਸਮੈਨ ਹੈ, ਇੰਨੀ ਇੰਡਸਟਰੀ ਹੈ, ਪਤਾ ਨਹੀਂ ਇਸ ਮਗਰ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ। ਸਰਕਾਰਾਂ ਇਸ ਮਗਰ ਕੋਈ ਨਾ ਕੋਈ ਕਾਨੂੰਨ ਜਾਂ ਇਸ ਮਗਰ ਕੋਈ ਨਾ ਕੋਈ ਨਗਰ ਨਿਗਮ ਲੁਧਿਆਣਾ ਕੋਈ ਨਾ ਕੋਈ ਸਟ੍ਰਿਕਟ ਐਕਸ਼ਨ ਲੈ ਕੇ ਕੋਈ ਟੀਮ ਤਿਆਰ ਕਰਕੇ ਇਹਦੇ ਮਗਰ।